ਤੇ 1:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਿਆ ਤੇ ਉਸ ਲਈ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਫਾਇਰ ਕੀਤੇ ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਦਲ ਜਬਜ ਗਿਆ। ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਰਕ ਕਰਨੇ ਸ਼ੁਰੂ ਕਰਤੇ ਫਿਰ ਹੀ ਅੰਦਰੋਂ ਫਾਇ ਕਿਤੇ ਜਿਹੜੇ ਕਰਕੇ ਉਹ ਭੱਜ ਗਏ। ਪਰ ਮੈਂ ਇੱਕ ਮੈਸੇਜ ਇਹ ਦਿੰਨਾ ਚਾਹਾਂਗਾ ਕਿ ਮੈਂ ਛੱਡਨੇ ਨਹੀਂ ਭਾਜੀ। ਕਿਸੇ ਵੀ ਕੀਮਤ ਤੇ ਨਹੀਂ ਛੱਡਾਂਗੇ ਜਿੱਥੇ ਮਰਜੀ ਭੱਜਣ ਭਾਜੀ। ਭਾਜੀ ਇਹ ਦੱਸੋ ਮੈਨੂੰ ਕਿ ਜੇ ਨੁਕਸਾਨ ਆ ਕੇ ਰੋਟੇ ਵੀ ਆ ਕਿ ਹਾਂਜੀ ਉਹਦਾ ਸਾਰਾ ਸੋਨਾ ਲੈ ਗਏ ਜੀ। ਪਿੰਜੜ ਵੀ ਹੋਏ ਹੋਏ ਆਪਣੀ ਘਰ। ਹਾਂਜੀ ਛਟਾ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ। ਤੁਹਾਡੇ ਕਿਹਦੇ ਵਲੇਵਈ ਦੇ ਲੱਗੇ ਆ ਫੁਖੜ ਜਿਹੇ ਲੱਗੇ ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡੰਗਾ ਮਾਰੇ ਹੈ। ਹਾਂਜੀ। ਹਸਪਤਾਲ ਕਿੱਥੇ ਹੈ? ਹਾਂਜੀ ਹਸਪਤਾਲ ਹੈ ਮੇਡਾ। ਉਸ ਨੂੰ ਅਹੀਂ ਜਦੋਂ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਹੈਗਾ ਪਰ ਪੁਲਿਸ ਦੋ ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ। ਮੈਂ ਤੁਹਾਨੂੰ ਦੋ ਤੋਂ ਰਹਿਣ ਵਾਲੀ ਹੈ ਮੇਰੇ ਨਾਲ ਪ੍ਰੀਮ ਲੱਗਾ। ਕੀ ਗੱਲਬਾਤ ਹੋ ਰਹੀ ਹੈ? ਗੱਲਬਾਤ ਹੈ ਦੱਸ ਕਿ ਰਾਤੀਂ 1 ਵਜੇ ਸਵਾ 1 ਵਜੇ ਮਾਰ ਖੜਾ ਅਕ ਗਿਆ ਹੋਇਆ ਤੇ ਮੈਂ ਬਾਹਰ ਇਸਰਲਾ ਆਪਣੇ ਘਰ ਤੋਂ ਦੇਖਿਆ। ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇਗੇ ਉਹਨਾਂ ਕੋਲ ਡੇ ਡੇ ਵੱਡੀਆਂ ਡੰਗਾਂ ਦਿੰਦਾ ਸੀ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ ਭਤੀਜੇ ਨੂੰ ਫੋਨ ਕਰਤਾ ਕਿ ਮਨੀਸ਼ ਤੇ ਸਾਡੇ ਘਰ ਨਾ ਕੋ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਕਿਤੇ ਰਾਜੋ 19 ਦੇ ਨੂੰ ਐਵੇਂ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵਪਾਰ ਉਹ ਫੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰੀਨ ਕੱਟ ਕੇ ਬਾਹਰ ਉਹਦੇ ਤੋਂ ਇੱਕ ਛੜਕ ਤੇ ਮਿੰਟ ਪਤਾ ਲੱਗਿਆ ਕਿ ਬਾੜ ਕੇ ਹੀ ਹੈਗਾ ਗ੍ਰਿਲ ਉਹਨਾਂ ਨੇ ਜਿਸ ਨੇ ਸੋਂਕੀਤਾ ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਫੋਨ ਕਰਨ ਲੱਗੀ ਸਭ ਨੂੰ ਉਹ ਅੰਦਰ ਆ ਗਏ ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ ਸਾਡ ਕੰਮ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਖੱਟਾ ਜੜਾ ਉਸ ਤੁੰਡੀਆਂ ਛੋੜ ਕੇ ਅੰਦਰ ਆ ਗਏ ਤੇ ਸਾਰਾ ਕੁਝ ਮਤਲਬ ਫਿਰ ਮੇਰੀ ਜੀਲਵੀ ਜਨੀ ਨੇ ਪਾਈ ਹੋਈ ਸੀ ਲਾਗੀ ਇਹਨਾਂ ਦੇ ਵੀ ਸਿਰ 'ਤੇ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਉਹਨਾਂ ਕੋਲ ਅਠਾ ਨੌਾ ਕੋਲ 20 ਸੀ ਗਾਹ ਕੋ ਬਿਅਵੜੀ ਡਾਂ ਗੰਡੂਆਂ ਸੀ ਇਕਨੇ ਦੇ ਕੈਂਚੀ ਸ਼ਾਇਦ ਮਾਰੀ ਆ ਉਹਨਾਂ ਕੋਲ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਔਰ ਕੀ ਕਹਿੰਦੇ ਥੈਨੀਆਂ ਥੂਨੀਆਂ ਸਾਰਾ ਸਮਾਨ ਸੀ ਕਿਨੇ ਵੀ ਮਾਰਾ ਇਹ ਹੈ ਕਿ ਬੇਟੇ ਇਸ ਸਮਾਂ ਕੀ ਹੋਏਗੀ ਯਾ ਉਹਨੇ ਬਤੀ ਜੈਨ ਫੋਨ ਜਿਸ ਲਈ ਕਿ ਕਾਈ ਸਕ੍ਰੀਨ ਥੋੜਾ ਵੱਡਾ ਜਿਨਾ ਕਿਥੇ ਆ ਤੋ ਉਹ ਆਈ ਸੀ ਯੂ ਵਿੱਚ ਹੈ ਇਸ ਲਈ ਯੋਰ ਯੂ ਨੋ ਬਿਲਡਿੰਗ ਹਸਪੀਟਲ ਆ ਰ ਆ ਬੇਰੇ ਪਰ ਕੋਈ ਨਹੀਂ ਜੀ ਉਹ ਵਮ ਕਿਤਾਸ ਰੋਕੇ ਹਾਂਜੀ ਪੁਲਿਸ ਨੇ ਮੇਰੇ ਪਤੀ ਜਨੇ ਇਨਫੋਰਮ ਕਰਤਾ ਵੀ ਅਸੀਂ ਉਹਨਾਂ ਦੇ ਘਰ ਚੱਲਨੇ ਆ ਤੇ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਕਿ ਸਾਡੀ ਪੂਰਾ ਦੇ ਘਰ ਐ ਮਤਲਬ ਕਿ ਵਾਰਦਾਤ ਹੋ ਗਈ ਸੀ ਪੁਲਿਸ ਥੋੜੀ ਦੇਰ ਬਾਅਦ ਆਈ ਜਦੋਂ ਉਹਨਾਂ ਦੇ ਦੇਖਿਆ ਵੀ ਉਸ ਲਈ ਦੌੜ ਗਏ ਦੇਖੀ ਜੀ ਰਾਤ ਦਾ ਮੈਨੂੰ ਕੋਈ 1:30 ਵਜੇ ਤੇ ਮਨੀਸ਼ ਦਾ ਫੋਨ ਆਇਆ ਵਾ ਇਸ ਤਰ੍ਹਾਂ ਜੋ ਬੰਦੇ ਪੈ ਗਿਆ ਅਸੀਂ ਜਦੋਂ ਨੋਟ 3 ਤੋਂ 4 ਮਿੰਟ ਦੇ ਜਾਲੀ ਫੋਰਸ ਆ ਰਹੀ ਅਸੀਂ ਇੱਥੇ ਪਹੁੰਚ ਗਏ ਆ ਉਹਨੇ ਜਿਹਨੂੰ ਸਿਰਫ 30 ਕਿਲੋ ਦਾ ਸਾਕ ਪਿਆ ਜਿਹੜੇ ਬੰਦੇ ਨਿਕਲ ਜੇ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤੀ ਹੋਣ ਦਾ ਫਲ ਲਵਾਗੇ ਜਿਹੜਾ ਸਾਡੇ ਸੀਨੀਅਰ ਅਫਸਰਾਂ ਵੱਲੋਂ ਅਸੀਂ ਹਾਲ ਬੜੀਆਂ ਸਖਤ ਪਿਆਤਾਂ ਨੇ ਵੀ ਬੰਦੇ ਕਿਸੇ ਤਰ੍ਹਾਂ ਪਰਛੇਂੀਆਂ ਉਹਨਾਂ ਨੂੰ ਫੜਿਆ ਗਿਆ। ਕੋਈ ਨੁਕਸਾਨ ਤਾਂ ਨਹੀਂ ਕਰਦੇਗੇ? ਜੀ ਉਹਨਾਂ ਦਾ ਥੋੜਾ ਜਿਹਾ ਸਮਾਨ ਦਾ ਜਿਹਾ ਸੋਨਾ ਥੋੜਾ ਲੈ ਕੇ ਜਾਈ ਨੇ ਜੀ ਦਾ ਇੱਕ ਟੋਪਸਾ ਚੰਦੂਚ ਇੱਕ ਚੈਨਾ ਤੇ ਟੂਰੀਆ ਨੇ। ਉਹ ਦੂਜੀ ਸਰ ਜੀ ਇੱਕ ਉਹਨਾਂ ਦੇ ਸਪਲਾਈ ਹੈ ਜੀ ਵੱਡੇ ਸੰਪਦਾ ਕੋਈ ਬਾ ਰਿਆ ਉਹਨਾਂ ਦੇ। ਜੀ ਲੱਗਦਾ ਕਿਹੜੀ ਮੰਚਾ ਨਾਲ ਲੀਤੀ? ਉਹ ਲੁੱਟਖੋ ਦੀ ਨਾਲ ਲੀਤੀ।